ਅਸੀਂ ਅੱਜ ਗੱਲ ਕਰ ਰਹੇ ਹਾਂ ਪੈਰਿਸ ਓਲੰਪਿਕਸ ਦੀ। ਅ, ਗੇਮਾਂ ਨੂੰ ਖਤਮ ਹੋਣ ਦੇ ਵਿੱਚ ਸਿਰਫ ਹੁਣ ਦੋ ਕੁ ਦਿਨ ਰਹਿ ਗਏ ਆ। ਅ, ਮੇਰੇ ਨਾਲ ਪੈਰਿਸ ਓਲੰਪਿਕਸ ਅ, ਵਿੱਚ ਇੰਡੀਅਨ ਪਾਰਟਿਸਿਪੇਸ਼ਨ ਦੀ ਗੱਲਬਾਤ ਕਰਨ ਵਾਸਤੇ ਸਪੋਰਟਸ ਜਰਨਲਿਸਟ ਨੇ ਸੌਰਬ ਦੁੱਗਲ, ਮੇਰੇ ਕੁਲੀਗ ਵੀ ਰਹੇ ਨੇ। ਸੌਰਬ, ਨਮਸਕਾਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ sir, and thank you very much sir ਮੈਨੂੰ ਇਨਵਾਈਟ ਕਰਨ ਵਾਸਤੇ sir in your show sir.
Saurabh, ਕੀ ਕਹੋਗੇ, ਇੰਡੀਆ ਦਾ ਪਰਫਾਰਮੈਂਸ ਪੈਰਿਸ ਓਲੰਪਿਕਸ ਦੇ ਵਿੱਚ, ਭਾਰਤ ਦਾ ਪਰਫਾਰਮੈਂਸ ਕਿਹੋ ਜਿਹਾ ਰਿਹਾ?
ਸਰ, ਪਰਫਾਰਮੈਂਸ ਅੱਛਾ ਹੈ ਕਿ ਅਗਰ ਤਾਂ ਸਿਰਫ ਅਸੀਂ ਮੈਡਲ ਨੂੰ ਯਾਰਡਸਟਿਕ ਲਏ ਤਾਂ ਟੋਕੀਓ ਸਾਡੇ ਸੱਤ ਮੈਡਲ ਸੀਗੇ, ਤਾਂ ਹੁਣ ਤੱਕ ਸਿਰਫ ਪੰਜ ਮੈਡਲ ਹੈਗੇ ਆ ਔਰ ਰਾਤ ਨੂੰ ਗਿਆਰਾਂ ਵਜੇ ਇੱਕ ਬ੍ਰੌਂਜ਼ ਆਉਣ ਦੀ ਹੋਰ ਉਮੀਦ ਹੈ, ਤਾਂ ਬੇਸਿਕਲੀ ਚਾਂਸਸ ਹੈਗੇ ਕਿ ਸਾਡੇ ਛੇ ਮੈਡਲਸ ਹੋਣਗੇ। ਬਟ ਐਤਕੀ ਸਾਡੀ ਫੋਰਥ ਪੋਜੀਸ਼ਨ ਬਹੁਤ ਅੱਛੀ ਰਹੀ ਹੈ ਸਰ, ਕਿਉਂਕਿ ਸਾਡੇ ਪੰਜ ਛੇ ਪਲੇਅਰ ਜਿਹੜੇ ਆ ਸਰ, ਉਹ ਮੈਡਲ ਤੋਂ ਬਹੁਤ ਹੀ ਕਲੋਜ਼ਲੀ ਆਏ ਹੈ। ਤਾਂ ਇਸ ਹਿਸਾਬ ਨਾਲ ਕਿ ਸਾਡੀ ਪਰਫਾਰਮੈਂਸ ਸੈਟੀਸਫੈਕਟਰੀ ਹੈਗੀ ਹੈ ਔਰ ਮਲਟੀਪਲ ਗੇਮਸ 'ਚ ਜਿਹੜੀ ਹੈ ਸਾਡੀ ਪਲੇਅਰਸ ਦੀ ਪਰਫਾਰਮੈਂਸ ਦੇਖਣ ਨੂੰ ਮਿਲੀ ਹੈ ਕਿ ਸ਼ੂਟਿੰਗ 'ਚ ਬੜਾ ਅੱਛਾ ਕੀਤਾ ਹੈ ਸਾਡੇ ਪਲੇਅਰਸ ਨੇ, ਐਥਲੈਟਿਕਸ ਨੀਰਜ ਚੋਪੜਾ ਦਾ ਅੱਛਾ ਰਿਹਾ ਹੈ, ਬਾਕਸਿੰਗ ਮੈਡਲ ਦੀ ਉਮੀਦ ਸੀਗੀ ਔਰ ਰੈਸਲਿੰਗ ਤੋਂ ਇੱਕ ਤੋਂ ਜ਼ਿਆਦਾ ਮੈਡਲ ਦੀ ਉਮੀਦ ਸੀਗੀ, ਕਿਉਂਕਿ ਅਗਰ ਅੱਜ ਮੈਡਲ ਆਂਦਾ ਹੈ ਅਮਨ ਸਹਿਰਾਵਤ ਦਾ ਤਾਂ ਉਹ ਇੱਕ ਮੈਡਲ ਹੋਏਗਾ, ਬਟ ਰੈਸਲਿੰਗ ਜਿਸ ਤਰ੍ਹਾਂ ਦੀ ਪਿਛਲੇ ਕੁਝ ਸਮੇਂ ਤੋਂ ਇੰਡੀਆ ਦੀ ਚੱਲ ਰਹੀ ਸੀ ਤਾਂ ਉਮੀਦ ਸੀਗੀ ਕਿ ਦੋ ਮੈਡਲ ਰੈਸਲਿੰਗ 'ਚ ਔਰ ਇੱਕ ਬਾਕਸਿੰਗ 'ਚ।
ਹਾਕੀ ਦਾ ਪਰਫਾਰਮੈਂਸ ਜਿਹੜਾ ਵਾ, ਉਹਦੇ ਬਾਰੇ ਕੀ ਕਹੋਗੇ? ਕਿਉਂਕਿ ਆਸਟ੍ਰੇਲੀਆ ਨੂੰ ਹਰਾਉਣ ਤੋਂ ਬਾਅਦ ਇੰਜ ਲੱਗਦਾ ਸੀ ਵੀ ਸ਼ਾਇਦ ਸਾਡਾ ਗੋਲਡ ਹੀ ਦੁਬਾਰਾ ਆ ਸਕਦਾ।
ਯੈਸ ਸਰ, ਪਰਫਾਰਮੈਂਸ ਹਾਕੀ ਦੀ ਕਾਫੀ ਅੱਛੀ ਹੈ, ਕਿਉਂਕਿ ਜਦੋਂ ਟੋਕੀਓ 'ਚ ਬ੍ਰੌਂਜ਼ ਮੈਡਲ ਆਇਆ ਤਾਂ ਇੱਕ ਸੀਗਾ ਕਿ ਵੀ ਅਰਾਊਂਡ ਫੋਰ ਡਿਕੇਡਸ ਦੇ ਬਾਅਦ ਮੈਡਲ ਆਇਆ ਔਰ ਉਹਦੇ ਬਾਅਦ ਫਿਰ ਵਰਲਡ ਚੈਂਪੀਅਨਸ਼ਿਪ ਹੋਈ ਸੀ ਭੁਵਨੇਸ਼ਵਰ ਔਰ ਇੰਡੀਆ 'ਚ ਉਹਦੇ 'ਚ ਕੁਆਟਰ ਫਾਈਨਲ ਹਾਰ ਗਿਆ ਸੀ। ਤਾਂ ਕਿਤੇ ਨਾ ਕਿਤੇ ਇਹ ਗੱਲ ਹੋਈ ਸੀ ਕਿ ਸ਼ਾਇਦ ਟੋਕੀਓ ਦਾ ਮੈਡਲ ਕਿਤੇ ਕੋਈ ਫਲੂਕ ਤਾਂ ਨਹੀਂ ਹੈ, ਕਿਉਂਕਿ ਵੀ ਅਸੀਂ ਵਰਲਡ ਚੈਂਪੀਅਨਸ਼ਿਪ ਉਹਦੇ ਬਾਅਦ ਰਹਿ ਗਏ। ਬਟ ਹੁਣ ਜਦੋਂ ਪੈਰਿਸ 'ਚ ਦੁਬਾਰਾ ਮੈਡਲ ਆਇਆ ਤਾਂ ਐਟਲੀਸਟ ਇੱਕ ਇਹ ਸਾਡੇ ਵੱਲੋਂ ਇੱਕ ਅਸੀਂ ਆਪਣੀ ਜਿਹੜੀ ਅਥਾਰਟੀ ਹਾਕੀ 'ਚ ਹੈ ਕਿ ਅਸੀਂ ਟੌਪ ਫੋਰ ਟੀਮਾਂ 'ਚ ਹੈ ਔਰ ਇਹਦੇ 'ਚ ਟੌਪ ਫੋਰ ਟੀਮ 'ਚ ਏਸ਼ੀਆ ਦੀ ਕੱਲੀ ਟੀਮ ਹੈ, ਬਾਕੀ ਤਿੰਨੋਂ ਟੀਮ ਯੂਰਪੀਅਨਸ ਹੈ। ਤਾਂ ਏਸ਼ੀਆ ਮਤਲਬ ਐਂਟਰੀ ਯੂਰਪ ਦੇ ਡੋਮੇਨ 'ਚ ਲੈਣਾ ਇਹ ਇਹ ਕਾਫੀ ਵੱਡੀ ਗੱਲ ਹੈ।
ਲੇਕਿਨ ਬੜਾ ਕਲੀਅਰ ਹੈ ਕਿ ਇੰਡੀਅਨ ਇੰਡੀਅਨ ਹਾਕੀ ਜਿਹੜੀ ਹੈ ਰਿਕਵਰੀ ਦੇ ਪਾਥ ਦੇ ਉੱਤੇ ਹੈ।
ਡੈਫੀਨਿਟਲੀ ਸਰ, ਕਿਉਂਕਿ ਇਸ ਤੋਂ ਪਹਿਲੇ ਜਿਹੜੇ ਅਗਰ ਬੈਕ ਟੂ ਬੈਕ ਮੈਡਲਸ ਆਏ ਹੈ, ਉਹ ਲਾਸਟ ਜਿਹੜਾ ਸਾਡਾ ਬੈਕ ਟੂ ਬੈਕ ਮੈਡਲ ਹੈ ਉਹ ਉੱਨੀ ਸੌ ਅਠਾਸੀ ਔਰ ਬਹੱਤਰ ਚ ਆਇਆ ਸੀ। ਤਾਂ ਉਹਦੇ ਬਾਅਦ ਬੇਸਿਕਲੀ ਹੁਣ ਪੰਜਾਹ ਡਿਕੇਡਸ ਦੇ ਬਾਅਦ, ਪੰਜ ਡਿਕੇਡ ਦੇ ਬਾਅਦ, ਬਾਵਨ ਇਅਰਸ ਦੇ ਬਾਅਦ ਸਾਡੇ ਹਾਕੀ ਕੋਲ ਵੀ ਸਾਡੇ ਕੋਲ ਮਲਟੀਪਲ ਮੈਡਲਿਸਟ ਹੈਗੇ ਆ।
ਕਿਉਂਕਿ ਇਸ ਟੀਮ 'ਚ ਗਿਆਰਾਂ ਪਲੇਅਰ ਜਿਹੜੇ ਆ ਉਹ ਟੋਕੀਓ 'ਚ ਸੀਗੇ।
ਜੈਵਲਿਨ ਥਰੋ ਦੇ ਵਿੱਚ ਜੀ, ਜੈਵਲਿਨ ਥਰੋ ਦੇ ਵਿੱਚ ਵੈਸੇ ਤੇ ਆਪਾਂ ਸਾਰਿਆਂ ਨੂੰ ਕਾਫੀ ਨਿਰਾਸ਼ਤਾ ਹੋਈ ਆ ਕਿ ਨੀਰਜ ਚੋਪੜਾ ਗੋਲਡ ਨਹੀਂ ਜਿੱਤ ਸਕੇ, ਪਰ ਪਾਕਿਸਤਾਨ ਦੇ ਜੈਵਲਿਨ ਥਰੋਅਰ ਨਦੀਮ ਦਾ ਪਰਫਾਰਮੈਂਸ ਹੀ ਬਹੁਤ ਅੱਛਾ ਸੀ ਮੇਰੇ ਖਿਆਲ।
ਬਹੁਤ ਅੱਛਾ ਸਰ, ਕਿਉਂਕਿ ਬਾਨਵੇਂ ਪੁਆਇੰਟ ਨੌਂ ਸੱਤ ਕੀ ਤਿਰਾਨਵੇਂ ਮੀਟਰ ਦੀ ਜਿਹੜੀ ਪਰਫਾਰਮੈਂਸ ਹੈ, ਔਰ ਜੋ ਬਹੁਤ ਜ਼ਿਆਦਾ ਜੈਵਲਿਨ ਨੂੰ ਫੋਲੋ ਨਹੀਂ ਕਰਦਾ, ਕਿਉਂਕਿ ਅਗਰ ਸਰ ਅਸੀਂ ਰੈਸਲਿੰਗ, ਕੱਲ ਰੈਸਲਿੰਗ ਹੋਈ, ਹਾਕੀ ਹੋਈ ਔਰ ਜੈਵਲਿਨ ਹੋਈ, ਤਾਂ ਜਦੋਂ ਜੀਓ ਚ ਮੈਚ ਆਂਦਾ ਤਾਂ ਉੱਥੇ ਟੌਪ 'ਚ ਰਾਈਟ ਹੈਂਡ ਸਾਈਡ 'ਚ ਲਿਖਿਆ ਹੁੰਦਾ ਕਿੰਨੇ ਵਿਊਅਰਸ ਦੇਖ ਰਹੇ ਆ, ਤਾਂ ਲਗਭਗ ਰੈਸਲਿੰਗ ਔਰ ਹਾਕੀ 'ਚ ਦੋ ਕਰੋੜ ਦੇ ਲੋਕ ਦੇਖ ਰਹੇ ਸੀ, ਔਰ ਜਦੋਂ ਜੈਵਲਿਨ ਥਰੋ ਦੀ ਗੱਲ ਸੀ ਤਾਂ it was about ਪੰਜ ਕਰੋੜ।
ਜੀ ਹਾਂ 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 ਓ ਓ ਓ ਓ
ਤਾਂ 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 ਉਹ ਜਿਨ੍ਹਾਂ ਨੂੰ ਜ਼ਿਆਦਾ ਜੈਵਲਿਨ ਨਹੀਂ ਪਤਾ ਸਰ, ਉਹਨਾਂ ਨੂੰ ਲੱਗਿਆ ਕਿ ਸ਼ਾਇਦ ਨਦੀਮ ਨੇ ਇੱਕ ਬਿਨਾਂ ਬਹੁਤ ਥੋੜੇ ਐਫਰਟ ਤੋਂ ਉਹਦਾ ਥਰੋ ਗਿਆ ਦੂਰ।
ਹਾਂ ਹਾਂ
ਤਾਂ ਬਹੁਤ ਹੀ ਇੱਕ ਐਕਸਟਰਾਆਰਡਨਰੀ ਪਰਫਾਰਮੈਂਸ ਰਹੀ ਹੈ ਨਦੀਮ ਦੀ, ਔਰ ਉਹਦੇ ਦੋ ਥਰੋ ਨੱਬੇ ਪਲੱਸ ਗਏ ਹੈ, ਤਾਂ ਔਰ ਕਿਸੇ ਹੋਰ ਪਲੇਅਰ ਦਾ ਨਹੀਂ ਗਿਆ, ਤਾਂ ਇੱਕ ਅੱਛੀ ਪਰਫਾਰਮੈਂਸ ਹੈ।
ਹਾਂ ਡੈਫੀਨਿਟਲੀ
ਔਰ ਵੇਅਰ ਐਜ਼ ਨੀਰਜ ਦਾ ਇਹ ਸੀਗਾ ਕਿ ਗੋਲਡ ਦੀ ਉਮੀਦ ਸੀਗੀ, ਬਟ ਸਿਲਵਰ ਵੀ ਇੱਕ ਸੈਟੀਸਫੈਕਟਰੀ ਹੈ, ਕਿਉਂਕਿ ਇੰਡੀਵਿਜੂਅਲ ਸਪੋਰਟਸ ਤੇ ਨੀਰਜ ਹੁਣ ਤੱਕ ਇੰਡੀਆ ਦਾ ਸਭ ਤੋਂ ਸੈਲੀਬ੍ਰੇਟਿਡ ਪਲੇਅਰ।
ਹੂੰ ਬਿਲਕੁਲ ਬਿਲਕੁਲ ਇੰਡੀਵਿਜੂਅਲ ਸਪੋਰਟਸ 'ਚ ਇੱਕ ਓਲੰਪਿਕ 'ਚ ਗੋਲਡ ਜਿੱਤਣਾ, ਦੂਜੀ ਸਿਲਵਰ ਜਿੱਤਣਾ ਬਹੁਤ ਵੱਡੀ ਗੱਲ ਹੈ।
ਯੈਸ ਸਰ, ਔਰ ਉਹ ਵੀ ਐਥਲੈਟਿਕਸ ਸਰ।
ਉਹ ਵੀ ਐਥਲੈਟਿਕਸ ਦੇ ਵਿੱਚ। ਜਿਹੜੀ ਆਪਣੇ ਵਿਨੇਸ਼ ਫੋਗਾਟ ਦਾ ਜਿਹੜਾ ਜਿਹੜੀ ਸੈਟਬੈਕ ਆ, ਤੁਹਾਨੂੰ ਲੱਗਦਾ ਵਾ ਕਿ ਉਹਦੇ ਲਈ ਕੋਈ ਕੋਈ ਲੋਕ ਆਪਣੀ ਜਿਹੜੀ ਜਿਹੜੇ ਮੈਨੇਜਰਸ ਨੇ, ਟੀਮ ਕੋਚਿਸ ਨੇ, ਡਾਕਟਰਸ ਨੇ, ਕੁਝ ਹੱਦ ਤੱਕ ਸ਼ਾਇਦ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਇਹ ਨਹੀਂ ਸੀ ਹੋਣਾ ਚਾਹੀਦਾ?
ਸਰ, ਜਿਹੜੀ ਵਿਨੇਸ਼ ਦੀ ਆਪਣੀ ਪੂਰੀ ਟੀਮ ਹੈ, because Vinesh ਇਸ ਤੋਂ ਪਹਿਲੇ ਤਿਰਪਨ ਕੇਜੀ ਚ ਕੰਪੀਟ ਕਰ ਰਹੀ ਸੀ, ਤਾਂ ਉਹਨੇ ਓਲੰਪਿਕਸ ਪੰਜਾਹ ਕੇਜੀ ਕੀਤਾ ਕਿਉਂਕਿ ਸਲੋਟ ਖਾਲੀ ਪੰਜਾਹ ਸੀਗਾ, ਤਾਂ ਉਹਦੀ ਜਿਹੜੀ ਟੀਮ ਹੈ ਉਹਨਾਂ ਨੂੰ ਇਹ ਫੈਕਟਰ ਇਨ ਕਰਕੇ ਰੱਖਣਾ ਚਾਹੀਦਾ ਸੀ ਕਿ ਡਿਊਰਿੰਗ ਦਾ ਅਗਰ ਇਹ ਫਾਈਨਲ 'ਚ ਪਹੁੰਚੇਗੀ ਤਾਂ ਸੈਕਿੰਡ ਡੇ ਜਦੋਂ weight ਇਹਦਾ ਇਨਕਰੀਜ਼ ਹੋਏਗਾ ਤਾਂ ਆਪਾਂ ਉਹਨੂੰ ਕਿਸ ਤਰੀਕੇ ਨਾਲ ਕਰਨਾ।
ਹੂੰ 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 ਹੂੰ
ਉਹ ਤਿਆਰੀ 'ਚ ਕਿਤੇ ਨਾ ਕਿਤੇ ਸਰ ਜਿਹੜੀ ਸਪੋਰਟ ਸਿਸਟਮ ਹੈ ਉਹ ਉੱਥੇ ਕੋਈ ਨਾ ਕੋਈ ਚੂਕ ਹੋਈ ਹੈ।
ਹੂੰ ਸ਼ੋਰ। ਦੂਸਰਾ, ਇਹਨਾਂ ਓਲੰਪਿਕਸ ਦੇ ਵਿੱਚ ਤੁਹਾਨੂੰ ਲੱਗਦਾ ਵਾ ਕੋਈ ਖਾਸ ਗੱਲਬਾਤ ਜੇ ਦੇਖਣ ਨੂੰ ਮਿਲੀ ਹੈ?
ਸਰ, ਅਗਰ ਆਪਾਂ ਪੰਜਾਬ ਦੀ ਗੱਲ ਕਰੀਏ, ਕਿਉਂਕਿ ਕੱਲ ਜਦੋਂ ਮੈਡਲ ਨਦੀਮ ਔਰ ਨੀਰਜ ਦਾ ਆਇਆ ਤਾਂ ਕਿਤੇ ਨਾ ਕਿਤੇ Undivided ਪੰਜਾਬ ਦੀ ਵੀ ਗੱਲ ਹੋਈ ਕਿ ਬਈ ਜਿਹੜਾ Undivided ਪੰਜਾਬ ਨੇ ਹੀ ਡੋਮੀਨੇਟ ਕਰਕੇ ਰੱਖਿਆ ਹੈ, ਕਿਉਂਕਿ
ਹੂੰ ਹੂੰ ਕਰੀਬ ਕਰੀਬ ਸਾਰੇ ਮੈਡਲ ਹੀ ਸਾਰੇ ਮੈਡਲ ਹੀ ਮੇਰੇ ਖਿਆਲ Undivided ਪੰਜਾਬ ਦੇ ਹੀ ਆਏ ਆ।
ਹਾਂ, ਬਸ ਇੱਕ ਸਰ ਮਹਾਰਾਸ਼ਟਰ ਨੂੰ ਛੱਡ ਕੇ, ਕਿਉਂਕਿ ਇੰਡੀਆ ਦੇ ਵੀ ਜਿਹੜੇ ਮੈਡਲ ਹੈ ਸਰ ਉਹਦੇ ਚ ਮਹਾਰਾਸ਼ਟਰ ਨੂੰ ਛੱਡ ਛੱਡ ਦਿੱਤਾ ਜਾਏ ਇੱਕ ਸ਼ੂਟਿੰਗ 'ਚ, ਤਾਂ ਸਾਰੇ ਮੈਡਲ Undivided ਪੰਜਾਬ ਦੇ ਆ।
ਜੀ, ਹਾਂ
ਪਾਕਿਸਤਾਨ ਤੋਂ ਵੀ ਜਿਹੜਾ ਮੈਡਲ ਆਇਆ ਉਹ ਵੀ Undivided ਪੰਜਾਬ ਤੋਂ ਹੈ।
ਬਿਲਕੁਲ ਬਿਲਕੁਲ ਬਿਲਕੁਲ
ਔਰ ਪਲੱਸ ਇਹ ਜਿਹੜਾ ਪੈਰਿਸ ਓਲੰਪਿਕਸ ਹੈ, ਇਹਦੇ 'ਚ ਪੰਜਾਬ ਦੀ ਜਿਹੜੀ ਪੰਜਾਬ ਇਨ ਓਲੰਪਿਕਸ ਦੀ ਅਸੀਂ ਗੱਲ ਕਰੀਏ ਤਾਂ ਉਹਦੇ ਪੂਰੇ ਸੌ ਸਾਲ ਹੋ ਰਹੇ ਆ, ਕਿਉਂਕਿ ਉੱਨੀ ਸੌ ਚੌਵੀ ਓਲੰਪਿਕਸ ਪੈਰਿਸ 'ਚ ਹੀ ਹੋਈ ਸੀ ਉਹ, ਉਹਦੇ 'ਚ ਪੰਜਾਬ ਦੀ ਪਹਿਲੀ ਪਾਰਟਿਸਿਪੇਸ਼ਨ ਸੀ।
ਹਾਂ ਹਾਂ ਹਾਂ
ਔਰ ਈਸਟ ਪੰਜਾਬ ਤੋਂ ਅਗਰ ਦੇਖੀਏ ਗੱਲ ਤਾਂ ਉਹਦੇ ਚ ਦਲੀਪ ਸਿੰਘ ਜੀ ਸੀਗੇ, ਬ੍ਰਿਗੇਡੀਅਰ ਦਲੀਪ ਸਿੰਘ, ਉਸ ਟਾਈਮ ਉਹ ਫੌਜ ਉਹਨਾਂ ਨੇ ਐਂਟਰੀ ਕੀਤੀ ਸੀ।
ਅੱਛਾ। ਹੂੰ
ਔਰ ਲਾਹੌਰ ਤੋਂ ਸੀਗੇ ਮੁਹੰਮਦ ਸਲੀਮ।
ਹੂੰ
ਤਾਂ ਉਹਦੇ ਚ ਈਸਟ ਔਰ ਵੈਸਟ ਪੰਜਾਬ ਦੋਨਾਂ ਦੀ ਪਾਰਟਿਸਿਪੇਸ਼ਨ ਸੀਗੀ ਸਰ।
ਹੂੰ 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 ਹੂੰ
ਔਰ ਔਰ ਹੁਣ ਦੋਨਾਂ ਤੋਂ ਹੀ ਮੈਡਲ ਆਏ ਆ।
ਪੈਰਿਸ ਚੋਂ ਵੈਸੇ ਤੇ ਹਾਲੀ ਦੋ ਕੁ ਦਿਨ ਹੈਗੇ ਆ ਹਾਲੀ ਖੇਡਾਂ ਨੂੰ, ਪਰ ਕੀ ਉੱਥੋਂ ਆਪਾਂ ਨੂੰ ਕੀ ਸਿੱਖ ਮਿਲਦੀ ਆ, ਕਿ what is the lesson from Paris?
Sir, ਹੁਣ ਇਹ ਹੈ ਕਿ ਜਿਹੜਾ ਵੀ ਸਪੋਰਟ ਸਿਸਟਮ ਹੈਗਾ, ਕਿ ਜਿਸ ਤਰ੍ਹਾਂ ਪ੍ਰਕਾਸ਼ ਪਾਦੂਕੋਨ ਜੀ ਨੇ ਇੱਕ ਗੱਲ ਕਹੀ ਸੀ ਕਿ ਜੋ ਵੀ ਫੈਸਿਲਿਟੀਜ਼ ਚਾਹੀਦੀ ਹੈ, ਅਗਰ ਹੁਣ ਉਹ ਸਾਰੀ ਫੈਸਿਲਿਟੀਜ਼ ਮਿਲ ਰਹੀ ਹੈ ਤਾਂ ਪਲੇਅਰਸ ਨੂੰ ਵੀ ਕਿਤੇ ਨਾ ਕਿਤੇ ਆਪਣੀ ਅਕਾਊਂਟੇਬਿਲਟੀ ਉਹਨਾਂ ਦੀ ਵੱਧਦੀ ਹੈ।
ਹੂੰ ਹਾਂ
ਤਾਂ ਹੁਣ ਅਗਰ ਸਾਡੇ ਕੋਲ ਅਗਰ ਸਾਰੀ ਫੈਸਿਲਿਟੀਜ਼ ਮਿਲ ਰਹੀ ਹੈ ਤਾਂ ਉਹਦੇ ਬਾਅਦ ਮੈਡਲਸ ਦੀ ਜਿਹੜੀ ਹੈ ਅਸ਼ੋਰੈਂਸ ਉਹ ਵੀ ਜ਼ਰੂਰੀ ਹੈ।
ਹੂੰ ਹੂੰ
ਤਾਂ ਇੱਕ ਇਹ ਚੀਜ਼ ਜ਼ਰੂਰੀ ਜ਼ਰੂਰ ਸਾਨੂੰ ਪੈਰਿਸ ਤੋਂ ਮਿਲਦੀ ਹੈ ਤਾਂ ਕਿ ਨੈਕਸਟ ਟਾਈਮ ਜਦੋਂ ਸਾਡਾ ਪਲੇਅਰ ਜਾਏ ਤਾਂ ਉਹ ਮੈਡਲ 'ਚ ਅਗਰ ਉਹਨੂੰ ਲੱਗਦਾ ਕਿ ਹੋਰ ਕਿਤੇ ਕੋਈ ਮੇਰੇ ਤੋਂ ਚੀਜ਼ ਰਹਿ ਗਈ ਹੈ, ਉਹ ਸ਼ੁਰੂ ਤੋਂ ਹੀ ਉਹਦੀ ਤਿਆਰੀ ਕਰੇ, ਕਿਉਂਕਿ ਫੈਸਿਲਿਟੀ ਮਿਲਣ ਦੇ ਬਾਅਦ ਪਲੇਅਰ ਨੂੰ ਤੇ ਵੀ ਸਰ ਕਿਤੇ ਨਾ ਕਿਤੇ ਇਹ ਗੱਲ ਆਉਂਦੀ ਹੈ ਕਿ ਵੀ ਤੁਸੀਂ ਆਪਣੀ ਪਰਫਾਰਮੈਂਸ ਐਟਲੀਸਟ ਉਹ ਜਿਹੜੀ ਤੁਹਾਡੀ ਬੈਸਟ ਪਰਫਾਰਮੈਂਸ ਉਹ ਦਿਓ।
ਹੂੰ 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 ਬਿਲਕੁਲ ਠੀਕ ਹੈ। Saurabh, thank you very much, ਤੁਸੀਂ ਸਮਾਂ ਕੱਢਿਆ ਔਰ ਸਾਡੇ ਨਾਲ ਜੁੜੇ, ਮਿਹਰਬਾਨੀ।
ਨਹੀਂ ਨਹੀਂ, thank you very much sir.